ਇਨਜਸਟਿਸ ਕੁਛ ਹੋ ਰਿਹਾ, ਕੁਛ ਆਹ ਨਹੀਂ ਹੋ ਰਿਹਾ ਜਾਂ ਆਹ ਚੰਗਾ ਨਹੀਂ ਹੋ ਰਿਹਾ, ਆਹ ਆਹ ਹੋ ਰਿਹਾ, ਜਾਂ ਇਸ ਤਰ੍ਹਾਂ ਆਹ ਬੰਦਾ ਇੱਦਾਂ ਕਰ ਗਿਆ, ਜਾਂ ਇਸ ਤਰ੍ਹਾਂ ਦੁਨੀਆ 'ਚ ਆਹ ਕੁਛ ਕਿਉਂ ਹੋ ਰਿਹਾ, ਇੰਨਾ ਜ਼ੁਲਮ ਸਿਤਮ ਕਿਉਂ ਆ, ਇਹ ਜੰਗਾਂ ਕਿਉਂ ਲੱਗਦੀਆਂ, ਹੈ ਨਾ ਜੀ, ਯਾਰ ਇਹ ਕਿਸ ਤਰ੍ਹਾਂ ਲੋਕੀ ਯਾਰ ਇਹ ਕਰਦੇ ਹੈ ਨਾ।
ਸਵਾਲ ਸਵਾਲ ਬਹੁਤ ਨੇ।
ਅਤੇ ਇੱਕ ਸਾਡੇ ਸ਼ੇਅਰ ਸੀਗਾ ਕਿ ਜੀਵਨ ਭਰ ਜ਼ਿੰਮੇਦਾਰੀਆਂ ਨਿਭਾਉਂਦਾ ਹੈ ਆਦਮੀ, ਭਲਿਆਂ ਦਿਨਾਂ ਦੀ ਆਸ 'ਤੇ ਜਿਉਂਦਾ ਹੈ ਆਦਮੀ।
ਓਏ ਹੋਏ।
ਰੱਬ ਦਾ ਕਿਸੇ ਨਾਲ ਵੈਰ ਨਹੀਂ ਮੇਰੇ ਹਿਸਾਬ ਨਾਲ, ਹਰ ਆਦਮੀ ਨੂੰ ਦੋਸਤੋ ਸਤਾਉਂਦਾ ਹੈ ਆਦਮੀ।
ਓਏ ਹੋਏ ਹੋਏ।
ਪੂਰੀ ਤਰ੍ਹਾਂ ਨਹੀਂ ਹੱਲ ਹੋਇਆ ਹਾਲੇ ਇਹ ਸਵਾਲ, ਜਾਂਦਾ ਹੈ ਕਿੱਥੇ ਕਿੱਧਰੋਂ ਆਉਂਦਾ ਹੈ ਆਦਮੀ। ਖਤਮ ਜਿਸ ਨੇ ਕਰਨਾ ਹੈ ਆਦਮ ਦੀ ਨਸਲ ਨੂੰ, ਐਸਾ ਬਾਰੂਦ ਖੁਦ ਹੀ ਬਣਾਉਂਦਾ ਹੈ ਆਦਮੀ।
ਵਾਹ।
ਜ਼ਿੰਦਗੀ ਕੰਡੇ ਚੁਭਾਉਂਦੀ ਦੇਬੀ ਉਮਰ ਭਰ, ਨੀਂਦ ਸੁੱਖ ਦੀ ਕਬਰ ਵਿੱਚ ਸੌਂਦਾ ਹੈ ਆਦਮੀ।
ਵਾਹ।
ਸੋ ਇਹ ਕਬਰ ਤੱਕ ਜਾਣ ਜਾਣ ਤੱਕ ਜਿਹੜੇ ਆਰਟਿਸਟ ਹੁੰਦਾ ਕ੍ਰੀਏਟਿਵ ਹੈ ਨਾ, ਉਹਦੀ ਜਿਹੜੀ ਉਹ ਤਿਲਮਿਲਾਹਟ ਆ ਉਹ ਅੰਦਰ ਚੱਲਦੀ ਰਹਿੰਦੀ ਸਰ। ਅਤੇ ਉਹ ਉਹ ਭਾਵ ਅੰਦਰ ਕਿਤੇ ਰਿੜਕ ਹੁੰਦੇ ਰਹਿੰਦੇ ਆ, ਖਿਆਲ ਆਈ ਜਾਂਦੇ ਆ। ਫਿਰ ਤੁਹਾਨੂੰ ਉਹ ਉਹ ਚੀਜ਼ ਕਿਤੇ ਕੁਲਬੁਲਾਹਟ ਜਦੋਂ ਚਰਮ ਸੀਮਾ ਤੱਕ ਪਹੁੰਚਦੀ ਆ, ਉਹ ਕਲਮ 'ਤੇ ਤੁਹਾਡੇ ਆਉਂਦੀ ਆ, ਹੈ ਨਾ ਜੀ।